ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜੀਅ ਕੀ ਏਕੈ ਹੀ ਪਹਿਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨਤਾਨੀ। ਡਿੱਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਤੇ ਕਨਕ ਵਖਾਨੀ। ਪ੍ਰਗਟਿਓ ਜੋਤ ਸਹਜ ਸੁਖ ਸੋਭਾ, ਬਾਜੇ ਅਨਹਤ ਬਾਨੀ। ਕਹੋ ਨਾਨਕ ਨਿਹਚਲ ਘਰ ਬਾਧਿਓ, ਗੁਰ ਕੀਓ ਬੰਦਾਨੀ। ਪ੍ਰਗਟਿਓ ਜੋਤ ਸਹਜ ਸੁਖ ਸੋਭਾ, ਬਾਜੇ ਅਨਹਤ ਬਾਨੀ। ਕਹੋ ਨਾਨਕ ਨਿਹਚਲ ਘਰ ਬਾਧਿਓ, ਗੁਰ ਕੀਓ ਬੰਦਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਆਪਾਂ ਜੀਵਾਂ ਨੂੰ ਪ੍ਰਾਪਤ ਹੋਏ ਆ ਜੀ। ਜੋ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕਰਕੇ ਅੰਮ੍ਰਿਤ ਵੇਲੇ ਪਾਵਨ ਉਪਦੇਸ਼ ਬਖਸ਼ਿਸ਼ ਕੀਤੇ ਹਨ।
ਗੁਰੂ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਇਕਹੱਤਰ ਅੰਗ ਤੋਂ ਛੇ ਸੌ ਬਹੱਤਰ ਅੰਗ ਉੱਪਰ ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਮਹਾਰਾਜ ਸਾਹਿਬ ਜੀ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ, ਸੱਚੇ ਗੁਰੂ ਨੂੰ ਆਪਣਾ ਆਪ ਸਮਰਪਿਤ ਕਰਨ, ਸੌਂਪਣ ਦੀ ਗੱਲ ਕਰਦੇ ਹੈ। ਕਿਉਂਕਿ ਕਿਸੇ ਕੋਲੋਂ ਕੋਈ ਗੁਣ, ਕੋਈ ਬਖਸ਼ਿਸ਼ ਪ੍ਰਾਪਤ ਕਰਨੀ ਹੋਵੇ ਤੇ ਉਹਨੂੰ ਕੁਝ ਨਾ ਕੁਝ ਸੌਂਪਣਾ ਪੈਂਦਾ, ਕੋਈ ਭੇਟਾ ਉਹਦੇ ਸਨਮੁਖ ਰੱਖਣੀ ਪੈਂਦੀ ਹੈ, ਫਿਰ ਗੁਣ ਦੀ ਪ੍ਰਾਪਤੀ ਹੁੰਦੀ ਹੈ। ਭਾਵੇਂ ਉਹ ਕਿਸੇ ਤਰ੍ਹਾਂ ਦਾ ਵੀ ਗੁਣ ਹੋਵੇ, ਭਾਵੇਂ ਦੁਨਿਆਵੀ ਗੁਣ ਹੈ, ਭਾਵੇਂ ਰੂਹਾਨੀਅਤ ਆਤਮਿਕ ਗੁਣ, ਕੋਈ ਸਮਾਜ ਵਿੱਚ ਅਹੁਦਾ ਪ੍ਰਾਪਤ ਕਰਨ ਵਾਸਤੇ ਕੋਈ ਸਿੱਖਿਆ ਲੈਣੀ ਹੈ, ਉਹਦੇ ਵਾਸਤੇ ਵੀ ਕੁਝ ਨਾ ਕੁਝ ਭੇਟ ਕਰਨਾ ਪੈਂਦਾ ਹੈ, ਧਨ ਆਦਿਕ। ਤੇ ਜੇ ਗੁਰਬਾਣੀ ਦਾ ਗੁਣ ਲੈਣਾ ਹੈ, ਗੁਰਬਾਣੀ ਦੀ ਸੰਥਿਆ ਲੈਣੀ ਹੈ, ਤੇ ਉਹਦੇ ਵਾਸਤੇ ਵੀ ਜਿਹਦੇ ਤੋਂ ਪੜ੍ਹਨਾ ਹੈ, ਜਿਹਦੇ ਤੋਂ ਸਿੱਖਣਾ ਹੈ, ਉਹਨੂੰ ਆਪਣਾ ਕਹਿ ਲਈਏ ਵੀ ਮਨ ਦੇਣਾ ਪੈਂਦਾ ਹੈ, ਵੀ ਫਿਰ ਸਿੱਖਿਆ ਜਾਂਦਾ ਹੈ, ਉਹਦੇ ਕਹਿਣੇ 'ਚ ਰਹਿਣਾ ਪੈਂਦਾ। ਹੋਰ ਵੀ ਸੰਸਾਰ ਦੇ ਵਿੱਚ ਜਿੰਨੇ ਵੀ ਕਰਮ ਹੈ, ਕਾਰਜ ਹੈ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਹੈ ਧਨਾਸਰੀ ਮਹੱਲਾ ਪੰਜਵਾਂ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਸੰਸਾਰੀ ਧੰਦਿਆਂ ਦੇ ਵਿੱਚ ਕੋਈ ਗੁਣ ਲੈਣਾ ਹੈ ਤੇ ਆਪਾਂ ਆਪਣੇ ਕੋਲੋਂ ਦੇਣਾ, ਪਰਮਾਤਮਾ ਨੇ ਆਪਾਂ ਨੂੰ ਦਿੱਤਾ, ਆਪਾਂ ਅੱਗੇ ਜਿਹਦੇ ਤੋਂ ਸਿੱਖਣਾ ਉਹਨੂੰ ਆਪਣੇ ਕੋਲੋਂ ਦੇ ਦੇਣਾ। ਔਰ ਮਹਾਰਾਜ ਸਾਹਿਬ ਗੁਰਬਾਣੀ ਵਿੱਚ ਕਹਿੰਦੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ। ਹੁਣ ਪਰਮਾਤਮਾ ਤੋਂ ਕੁਝ ਲੈਣਾ ਹੈ ਤੇ ਬੰਦੇ ਦੀ ਕੀ ਤਾਕਤ ਹੈ ਵੀ ਪਰਮਾਤਮਾ ਨੂੰ ਕੁਝ ਦੇ ਸਕੇ। ਬੰਦੇ ਦੇ ਵਿੱਚ ਇੰਨੀ ਸਮਰੱਥਾ ਕਿੱਥੇ ਹੈ ਵੀ ਉਹ ਪਰਮਾਤਮਾ ਨੂੰ ਕੁਝ ਦੇ ਸਕੇ। ਜਿਵੇਂ ਕੱਲ੍ਹ ਭਾਈ ਸਾਹਿਬ ਜੀ, ਭਾਈ ਗਗਨਦੀਪ ਸਿੰਘ ਜੀ ਗੱਲ ਗੱਲ ਕਰਦੇ ਸਨ ਇਹ ਵਾਹਿਗੁਰੂ ਅਕਾਲ ਪੁਰਖ ਏਡਾ ਸਮਰੱਥਾਵਾਨ ਹੈ। ਦਸਵੰਧ ਦੀ ਗੱਲ ਜਦੋਂ ਚੱਲਦੀ ਪਈ ਸੀ ਵੀ ਗੁਰੂ ਸਾਹਿਬ ਆਪਣੇ ਕੋਲ ਦਸ ਰੱਖ ਕੇ ਆਪਣੇ ਸਿੱਖ ਨੂੰ ਨੱਬੇ ਦਿੰਦੇ ਆ ਵਰਤਣ ਵਾਸਤੇ, ਦਸਵਾਂ ਹਿੱਸਾ ਹੀ ਆਪ ਰੱਖਦੇ ਆ। ਤੇ ਜੇ ਸਿੱਖ ਫੇਰ ਆਖੇ ਵੀ ਮੈਂ ਗੁਰੂ ਘਰ ਦੇ ਵਿੱਚ ਦਸਵੰਧ ਦਿੱਤਾ, ਮੈਂ ਮਾਇਆ ਭੇਟ ਕੀਤੀ, ਤੇ ਫਿਰ ਮਹਾਰਾਜ ਸਾਹਿਬ ਕਹਿੰਦੇ ਵੀ ਸਭ ਕੁਝ ਕਰ ਕਰਾ ਕੇ ਵੀ ਤੀਰਥ ਬਰਤਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸਨਾਨ। ਮਾ ਉਹਨਾਂ ਨੇ ਆਖਿਆ ਵੀ ਸ਼ੁਕਰਾਨਾ ਕਰੋ ਮਹਾਰਾਜ, ਤੁਸੀਂ ਸਾਨੂੰ ਨੱਬੇ ਦਿੱਤੇ ਵਰਤਣ ਵਾਸਤੇ, ਆਪ ਤੁਸੀਂ ਦਸ ਰੱਖੇ ਆਪਣੇ ਕੋਲ। ਗੁਰੂ ਸਾਹਿਬ ਜੀ ਦੀ ਇਹੀ ਬਖਸ਼ਿਸ਼ ਮਹਾਰਾਜ ਕਰ ਰਹੇ ਹੈ ਕਿ ਜਿਸ ਕਾ ਤਨ ਮਨ ਧਨ ਸਭ ਤਿਸ ਕਾ। ਹੁਣ ਤਨ ਦੀ ਗੱਲ ਕਰੀਏ, ਪਰਮਾਤਮਾ ਨੇ ਦਿੱਤਾ। ਪਾਤਸ਼ਾਹ ਕਹਿੰਦੇ ਗੁਰਬਾਣੀ ਦੇ ਵਿੱਚ, ਮਾਂ ਕੀ ਰਕਤ ਪਿਤਾ ਬਿੰਦ ਗਾਰਾ। ਮਾਂ ਦੀ ਰਕਤ ਪਿਤਾ ਦੇ ਬਿੰਦ ਤੋਂ ਅਕਾਲ ਪੁਰਖ ਪਰਮਾਤਮਾ ਨੇ ਮਾਤਾ ਦੇ ਗਰਭ ਦੇ ਵਿੱਚ ਇਸ ਸਰੀਰ ਨੂੰ ਬਣਾਇਆ। ਇਹਦੇ 'ਚ ਚੇਤਨਤਾ ਪਾਈ ਹੈ ਪਰਮਾਤਮਾ ਨੇ। ਮਾਤਾ ਕੀ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨਹੁ ਵਿਸਾਰੀਐ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਅਕਾਲ ਪੁਰਖ ਪਰਮਾਤਮਾ ਨੇ ਇਹ ਖੇਡ ਬਣਾਈ ਤੇ ਪਾਤਸ਼ਾਹ ਗੁਰਬਾਣੀ ਵਿੱਚ ਕਿਰਪਾ ਕਰਦੇ ਹੈ। ਮਹਾਰਾਜ ਕਹਿੰਦੇ ਹੈ ਕਿ ਉਹਦੀ ਖੇਡ ਐਸੀ ਹੈ, ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਜਿਸ ਕਿਸ ਹੀ ਜਿਹਾ ਉਪਾਇਆ। ਦੁਨੀਆ ਦੇ ਉੱਪਰ ਇੰਨੀ ਸੰਖਿਆ, ਇੰਨੀ ਵੱਡੀ ਆਬਾਦੀ, ਪਰ ਇੱਕ ਬੰਦੇ ਦੀ ਸ਼ਕਲ ਦੂਜੇ ਬੰਦੇ ਨਾਲ ਨਹੀਂ ਰਲਦੀ। ਭਾਵੇਂ ਉਹ ਕਹਿ ਲਈਏ ਜੁੜਵੇ ਭਰਾ ਹੀ ਹੋਣ, ਬਿਲਕੁਲ ਤੇ ਉਹਨਾਂ ਦੀ ਵੀ ਨਹੀਂ ਕਦੇ ਰਲਿਆ ਕਰਦੀ। ਭਾਵੇਂ ਉਹ ਜੁੜਵੀ ਸੰਤਾਨ ਹੋਵੇ ਕਿਸੇ ਦੇ ਘਰ ਵਿੱਚ, ਕਹਿ ਦਈਦਾ ਨਾ ਵੀ ਇਹ ਹਮ ਸ਼ਕਲ ਨੇ, ਇਹਨਾਂ ਦੀ ਸ਼ਕਲ ਰਲਦੀ ਹੈ, ਪਰ ਕਿਤੇ ਨਾ ਕਿਤੇ ਪਰਮਾਤਮਾ ਨੇ ਉਹਨਾਂ ਵਿੱਚ ਵੀ ਫਰਕ ਪਾਇਆ ਹੀ ਹੁੰਦਾ। ਕੋਈ ਨਾ ਕਿਸ ਹੀ ਜਿਹਾ ਉਪਾਇਆ। ਉਹ ਪਰਮਾਤਮਾ ਨੇ ਤਨ ਦਿੱਤਾ। ਫਿਰ ਤਨ ਦੇਣ ਤੋਂ ਬਾਅਦ ਪਰਮਾਤਮਾ ਨੇ ਸੰਸਾਰ ਦੇ ਵਿੱਚ ਮਾਤਾ ਪਿਤਾ ਦਾ ਪਿਆਰ ਦਿੱਤਾ, ਭੈਣਾਂ ਭਾਈਆਂ ਦਾ ਪਿਆਰ ਦਿੱਤਾ, ਸਾਂਝ ਦਿੱਤੀ। ਛਕਣ ਵਾਸਤੇ ਮਾਤ ਸਭ ਤੋਂ ਪਹਿਲਾਂ ਅਕਾਲ ਪੁਰਖ ਪਰਮਾਤਮਾ ਨੇ ਉਹ ਨਾਭੀ ਦੇ ਰਾਹੀਂ, ਇੱਕ ਨਾੜੀ ਦੇ ਰਾਹੀਂ ਪਰਮਾਤਮਾ ਨੇ ਭੋਜਨ ਦਿੱਤਾ ਮਾਂ ਦੇ ਗਰਭ ਦੇ ਵਿੱਚ। ਫਿਰ ਜਦੋਂ ਸੰਸਾਰ ਦੇ ਵਿੱਚ ਪੈਦਾ ਹੋਇਆ ਤੇ ਅਕਾਲ ਪੁਰਖ ਨੇ ਇੱਕ ਖੇਡ ਐਸੀ ਬਣਾ ਦਿੱਤੀ ਵੀ ਬੱਚੇ ਦੇ ਛਕਣ ਵਾਸਤੇ ਪਰਮਾਤਮਾ ਨੇ ਮਾਤਾ ਦੇ ਸਰੀਰ ਦੁਆਰਾ ਖੀਰ ਦੁੱਧ ਬਖਸ਼ਿਸ਼ ਕਰ ਦਿੱਤਾ। ਫਿਰ ਜਦੋਂ ਸੋਝੀ ਆਈ, ਹੋਰ ਪਦਾਰਥ ਦੇ ਦਿੱਤੇ ਪਰਮਾਤਮਾ ਨੇ, ਪਹਿਨਣ ਵਾਸਤੇ ਸੁੰਦਰ ਬਸਤਰ ਦੇ ਦਿੱਤੇ। ਫਿਰ ਮਹਾਰਾਜ ਕਹਿੰਦੇ ਜਿਸ ਕਾ ਤਨ ਮਨ, ਫਿਰ ਮਨ ਦੀ ਗੱਲ ਆਉਂਦੀ ਹੈ। ਮਨ ਅਕਾਲ ਪੁਰਖ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ। ਜੋ ਦਿਮਾਗ ਦੇ ਵਿੱਚ ਇੱਕ ਚੇਤਨ ਸੱਤਾ ਵਰਤਦੀ ਉਹਨੂੰ ਮਨ ਕਹਿੰਦੇ, ਦਿਖਾਈ ਨਹੀਂ ਦਿੰਦਾ।
ਤੇ ਜਿਨ੍ਹਾਂ ਦੇ ਮਨ ਵਿੱਚ, ਦਿਮਾਗ ਦੇ ਵਿੱਚ ਚੇਤਨ ਸੱਤਾ ਨਹੀਂ ਹੁੰਦੀ, ਜਿਹੜੇ ਸਮਝ ਨਹੀਂ ਸਕਦੇ ਸਮਾਜ ਵਿੱਚ ਕਰਨਾ ਕੀ ਹੈ, ਕਿਵੇਂ ਵਿਚਰਨਾ ਹੈ, ਕਿਸ ਤਰ੍ਹਾਂ ਰਹਿਣਾ ਹੈ, ਉਹਨਾਂ ਨੂੰ ਦੁਨੀਆਦਾਰ ਪਾਗਲ ਕਹਿ ਦਿੰਦੇ ਆ। ਇਹ ਮਨ ਦੀ ਇੱਕ ਤਾਕਤ ਜਿਹੜੀ ਕੰਮ ਕਰਦੀ ਹੈ, ਜੋ ਪਰਮਾਤਮਾ ਨੇ ਦਿੱਤਾ ਹੈ। ਮਹਾਰਾਜ ਕਿਰਪਾ ਕਰਦੇ ਹੈ। ਜਿਸ ਕਾ ਤਨ ਮਨ ਧਨ, ਫਿਰ ਧਨ ਦੀ ਗੱਲ। ਹੁਣ ਧਨ ਸੰਸਾਰ ਦੇ ਵਿੱਚ ਬੰਦਾ ਧਨ ਦੇ ਪਿੱਛੇ ਭੱਜਿਆ ਫਿਰਦਾ ਹੈ। ਮਹਾਰਾਜ ਕਹਿੰਦੇ ਇਹ ਵੀ ਉਸ ਦਾ ਹੀ ਦਿੱਤਾ ਹੋਇਆ, ਸਭ ਕੁਝ ਉਸ ਅਕਾਲ ਪੁਰਖ ਪਰਮਾਤਮਾ ਦਾ ਦਿੱਤਾ ਹੈ। ਪਰ ਤਰਾਸਦੀ ਮਨੁੱਖ ਵਾਸਤੇ ਇਹ ਹੋ ਗਈ ਕਿ ਮਨੁੱਖ ਸਭ ਕੁਝ ਹੀ ਮਹਾਰਾਜ ਸਾਹਿਬ ਕਹਿੰਦੇ ਵੀ ਆਪਣਾ ਸਮਝੀ ਬੈਠਾ ਹੈ। ਉਹ ਆਪਣੇ ਮਨ ਦਾ ਹੀ ਹੰਕਾਰ ਕਰੀ ਜਾਂਦਾ ਹੈ, ਆਪਣੇ ਤਨ ਦਾ, ਆਪਣੇ ਧਨ ਦਾ ਹੰਕਾਰ ਕਰੀ ਜਾਂਦਾ। ਤੇ ਪਾਤਸ਼ਾਹ ਕਹਿੰਦੇ ਜੇ ਕੁਝ ਪ੍ਰਾਪਤ ਕਰਨਾ ਹੈ ਨਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸਭ ਕੁਝ ਗੁਰੂ ਸਾਹਿਬ ਨੂੰ ਸਮਰਪਿਤ ਕਰਨਾ ਪਏਗਾ, ਭਾਵੇਂ ਉਹ ਤਨ ਹੈ, ਭਾਵੇਂ ਉਹ ਧਨ ਹੈ, ਮਨ ਹੈ। ਸਭ ਤੋਂ ਵੱਡੀ ਗੱਲ ਮਨ। ਜੇ ਮਨ ਗੁਰੂ ਪਾਤਸ਼ਾਹ ਜੀ ਨੂੰ ਸਮਰਪਿਤ ਕਰ ਦਿੱਤਾ, ਬਾਕੀ ਸਭ ਕੁਝ ਤੇ ਮਨ ਦੇ ਅਧੀਨ ਆਉਂਦਾ ਹੈ। ਮਨ ਹੀ ਦੂਰ ਕਰਦਾ ਹੈ, ਮਨ ਹੀ ਗੁਰੂ ਪਾਤਸ਼ਾਹ ਦੇ ਕੋਲ ਕਰਦਾ। ਜਦੋਂ ਮਨ ਗੁਰੂ ਸਾਹਿਬ ਜੀ ਨੂੰ ਸਮਰਪਿਤ ਕੀਤਾ ਨਾ, ਫਿਰ ਮਹਾਰਾਜ ਮਨ ਨੂੰ ਗਲਤ ਰਸਤੇ ਨਹੀਂ ਚੱਲਣ ਦੇਣਗੇ, ਕਿਰਪਾ ਕਰਨਗੇ ਸਤਿਗੁਰੂ ਜੀ ਆਪ। ਸੋਈ ਸੁਘੜ ਸੁਜਾਨੀ, ਉਹੀ ਅਸਲ ਦੇ ਵਿੱਚ ਸੁਘੜ ਸਿਆਣਾ ਸੋਝੀਵਾਨ ਹੈ ਅਕਾਲ ਪੁਰਖ। ਨਹੀਂ ਤੇ ਉਸ ਤੋਂ ਬਿਨਾਂ ਤੇ ਮਹਾਰਾਜ ਕਹਿੰਦੇ ਵੀ ਸਹਸ ਸਿਆਣਪਾ ਲੱਖ ਹੋਏ ਇੱਕ ਨਾ ਚੱਲੇ ਨਾਲ। ਜੋ ਮਰਜ਼ੀ ਆਪਣੇ ਆਪ ਨੂੰ ਸੰਸਾਰ ਦੇ ਵਿੱਚ ਸਿਆਣਾ ਸਮਝੀ ਜਾਏ, ਪਰ ਜਿੰਨਾ ਚਿਰ ਪਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਨਹੀਂ ਵਸਿਆ, ਮਹਾਰਾਜ ਕਹਿੰਦੇ ਨਹੀਂ। ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਚਤੁਰਾਈਆਂ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਉਹਨੂੰ ਪ੍ਰਾਪਤ ਕਰਨਾ ਹੈ ਤੇ ਮਹਾਰਾਜ ਸਾਹਿਬ ਕਿਰਪਾ ਕਰਦੇ ਵੀ ਸਹਿਜ ਸੁਭਾਅ ਉਹਨੂੰ ਆਪਣਾ ਆਪ ਸਮਰਪਿਤ ਕਰਨਾ ਪਏਗਾ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਕਿਉਂਕਿ ਉਹ ਪਰਮਾਤਮਾ ਦੀ ਹੀ ਜੋਤ ਹੈ ਜੋ ਸਰੀਰ ਦੇ ਵਿੱਚ ਵਰਤਦੀ ਪਈ ਹੈ। ਆਪਣੇ ਆਪ ਨੂੰ ਪਛਾਣਨ ਦੀ ਪਾਤਸ਼ਾਹ ਗੱਲ ਕਰਦੇ ਹੈ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ ਸੋਈ ਤਉ ਬਿਦ ਨੀਕੀ ਖਟਾਨੀ। ਪਾਤਸ਼ਾਹ ਕਹਿੰਦੇ ਵੀ ਉਸ ਪਰਮਾਤਮਾ ਨੇ ਹੀ ਮੇਰਾ ਦੁੱਖ ਤੇ ਸੁੱਖ ਸੁਣਿਆ ਹੈ। ਤਉ ਬਿਦ ਨੀਕੀ ਖਟਾਨੀ, ਜਦੋਂ ਬੇਨਤੀਆਂ ਕੀਤੀਆਂ ਫੇਰ ਹੀ ਨੀਕੀ ਦਾ ਭਾਵ ਚੰਗੀ, ਚੰਗੀ ਵਿਧੀ ਜਿਹੜੀ ਹੈ ਉਹ ਖੱਟੀ ਹੈ, ਪ੍ਰਾਪਤ ਕੀਤੀ ਹੈ। ਭਾਵ ਚੰਗੀ ਜੀਵਨ ਦੀ ਮਰਿਆਦਾ, ਜੀਵਨ ਦੀ ਰਹਿਣੀ ਪ੍ਰਾਪਤ ਕੀਤੀ ਜਦੋਂ ਸਭ ਕੁਝ ਪਰਮਾਤਮਾ ਨੂੰ ਸੌਂਪ ਦਿੱਤਾ। ਕਿਉਂਕਿ ਜਿਨ੍ਹਾਂ ਨੇ ਮਨ ਦੇ ਦਿੱਤਾ ਪਰਮਾਤਮਾ ਨੂੰ, ਫਿਰ ਮਾੜੇ ਰਾਹ ਮਹਾਰਾਜ ਥੋੜਾ ਤੁਰਨ ਦੇਣਗੇ ਉਹਨਾਂ ਨੂੰ।
ਫਿਰ ਤਾਂ ਗੁਰੂ ਸਾਹਿਬ ਉਹਨਾਂ ਨੂੰ ਆਪਣੇ ਬਣਾ ਕੇ ਰੱਖਦੇ ਐ। ਜਿਵੇਂ ਅਸ਼ਟਾਵਕਰ ਸੀ, ਉਹਦੇ ਸਰੀਰ 'ਚ ਅੱਠ ਵਲ ਪੈਂਦੇ ਸੀ ਤੇ ਰਾਜੇ ਜਨਕ ਨੂੰ ਭਰਮ ਪੈ ਗਿਆ। ਰਾਤ ਸੁੱਤੇ ਪਏ ਨੂੰ ਸੁਪਨਾ ਆਇਆ, ਰਾਜਾ ਸੀ, ਵੀ ਮੇਰਾ ਰਾਜ ਹੱਥੋਂ ਖੁੱਸ ਗਿਆ ਤੇ ਗਰਮ ਰੇਤਾ ਦੇ ਵਿੱਚ ਨੰਗੇ ਪੈਰੀਂ ਤੁਰਿਆ ਫਿਰਦਾ, ਖਾਣ ਵਾਸਤੇ ਕੁਝ ਹੈ ਨਹੀਂ, ਰਾਜੇ ਕਿਸੇ ਨੇ ਰਾਜ ਜਿੱਤ ਲਿਆ। ਹੁਣ ਉੱਥੇ ਇੱਕ ਕਹਿ ਦਈਏ ਜੱਗ ਲੱਗਾ ਸੀ ਜਿੱਥੇ ਭੋਜਨ ਛਕਾਇਆ ਜਾ ਰਿਹਾ ਸੀ। ਹੁਣ ਉੱਥੇ ਛਕਣ ਵਾਸਤੇ ਬਰਤਨ ਕੋਈ ਨਹੀਂ ਕੋਲ। ਘੁਮਿਆਰ ਦੇ ਕੋਲ ਗਿਆ, ਘੁਮਿਆਰ ਨੇ ਆਖਿਆ ਮਾਇਆ ਪੈਸੇ ਦੇ, ਪੈਸਾ ਕੋਲ ਕੋਈ ਨਹੀਂ। ਫਿਰ ਤਰਲੇ ਕੀਤੇ, ਘੁਮਿਆਰ ਨੇ ਤਰਸ ਕਰਕੇ ਇੱਕ ਤਿੜਕਿਆ ਪਿਆਲਾ ਦੇ ਦਿੱਤਾ, ਉਹਦੇ 'ਚ ਖਿਚੜੀ ਪਵਾ ਕੇ ਖਾਣ ਲੱਗਾ। ਦੋ ਸਾਹਣ ਲੜਦੇ ਵਿੱਚ ਵੱਜੇ, ਨਾਲੇ ਪਿਆਲਾ ਟੁੱਟ ਗਿਆ, ਨਾਲੇ ਖਿਚੜੀ ਧਰਤੀ ਤੇ ਡੁੱਲ ਗਈ। ਅਚਾਨਕ ਫਿਰ ਭਬਕ ਕੇ ਉੱਠਿਆ। ਜਦੋਂ ਉੱਠਦਾ ਤੇ ਵੇਂਹਦਾ ਰਾਜ ਭਾਗ ਤੇ ਫਿਰ ਆਪਣੇ ਸੇਜ ਦੇ ਉੱਤੇ ਸੁੱਤਾ। ਭਰਮ ਪੈ ਗਿਆ ਵੀ ਇਹ ਸੱਚ ਕਿ ਉਹ ਸੱਚ। ਵਿਦਵਾਨ ਸੱਦ ਲਏ, ਵਿਦਵਾਨਾਂ ਨੇ ਪੁੱਛਿਆ ਵਿਦਵਾਨਾਂ ਨੂੰ ਵੀ ਇਹ ਸੱਚ ਕਿ ਉਹ ਸੱਚ। ਹੁਣ ਵਿਦਵਾਨ ਸਾਰੀ ਗੱਲ ਦੱਸੇ ਨਾ, ਇਹੀ ਕਹੇ ਵੀ ਇਹ ਸੱਚ ਕਿ ਉਹ ਸੱਚ। ਕਿਸੇ ਕੋਲੋਂ ਭਰਮ ਦੂਰ ਨਾ ਹੋਇਆ ਤੇ ਜਿੰਨੇ ਜਿੰਨੇ ਵੀ ਆਏ ਭਰਮ ਦੂਰ ਕਰਨ ਵਾਸਤੇ ਸਾਰਿਆਂ ਨੂੰ ਕੈਦ ਵਿੱਚ ਪਾ ਦਿੱਤਾ। ਅਸ਼ਟਾਵਕਰ ਦਾ ਪਿਤਾ ਵੀ ਸੀ ਇਹਨਾਂ ਦੇ ਵਿੱਚੋਂ ਇੱਕ ਕੈਦੀ, ਤੇ ਅਸ਼ਟਾਵਕਰ ਆਪਣੇ ਨਾਨਕਿਆਂ ਦੇ ਪਿੰਡ ਵਿੱਦਿਆ ਪੜ੍ਹਦਾ ਸੀ। ਜਦੋਂ ਘਰ ਪਰਤਿਆ, ਆਖਿਆ ਮਾਂ ਪਿਤਾ ਕਿੱਥੇ? ਉਹਨੇ ਆਖਿਆ ਵੀ ਜਨਕ ਰਾਜੇ ਨੇ ਕੈਦ ਵਿੱਚ ਪਾਇਆ। ਫਿਰ ਆਇਆ ਸਭਾ ਦੇ ਵਿੱਚ, ਰਾਜਾ ਕਿਤੇ ਚੱਲਿਆ ਵਿਹਾਰ ਵਾਸਤੇ ਤੇ ਉਹਦੇ ਸਿਪਾਹੀ ਕਹਿੰਦੇ ਵੀ ਪਾਸੇ ਹੋ ਜਾਓ, ਅੱਗੋਂ ਰਾਜਾ ਆਉਂਦਾ। ਤੇ ਅਸ਼ਟਾਵਕਰ ਨੇ ਆਖਿਆ ਮੈਂ ਇਹਦਾ ਭਰਮ ਦੂਰ ਕਰਨ ਵਾਸਤੇ। ਉਹਨੇ ਆਖਿਆ ਤੂੰ ਕਿਤੇ ਬਹੁਤਾ ਨਿਰਾਲਾ ਆ ਗਿਆ ਤੇ ਵੱਡੇ ਵੱਡੇ ਵਿਦਵਾਨ ਕੈਦ ਵਿੱਚ ਡੱਕੇ ਹੋਏ, ਉਹ ਨਹੀਂ ਕਰ ਸਕੇ। ਉਹਨੇ ਆਖਿਆ ਜਦੋਂ ਮੇਲ ਹੋਏਗਾ ਨਾ, ਜਦੋਂ ਮਿਲਾਪ ਹੋਏਗਾ, ਉਦੋਂ ਪਤਾ ਲੱਗੇਗਾ। ਅਸ਼ਟਾਵਕਰ ਸੱਦਿਆ ਗਿਆ ਸਭਾ ਵਿੱਚ, ਜਾਣ ਕੇ ਲੇਟ ਆਏ ਕੁਝ ਸਮੇਂ ਨਾਲੋਂ। ਜਦੋਂ ਆਏ ਤੇ ਵਿਦਵਾਨ ਜਿਹੜੇ ਬੈਠੇ ਬਹੁਤ ਸਾਰੇ ਵੇਖ ਕੇ ਹੱਸਣ ਲੱਗ ਪਏ ਤੇ ਅਸ਼ਟਾਵਕਰ ਕਹਿੰਦੇ ਰਾਜਾ ਚਮਿਆਰ ਕਿੱਥੋਂ ਇਕੱਠੇ ਕੀਤੇ? ਉਹਨੇ ਆਖਿਆ ਚਮਿਆਰ ਨਹੀਂ, ਬੜੇ ਵੱਡੇ ਵੱਡੇ ਵਿਦਵਾਨ ਹੈ। ਉਹਨੇ ਆਖਿਆ ਜਿਹੜੇ ਚੰਮ ਲਾ ਕੇ ਅੰਦਾਜ਼ਾ ਲਾਉਣ ਨਾ ਬੰਦੇ ਦਾ, ਉਹ ਚਮਿਆਰ ਹੀ ਹੁੰਦੇ ਆ। ਜਿਹੜੇ ਗੁਣ ਵੇਂਹਦੇ ਆ ਨਾ, ਉਹ ਵਿਦਵਾਨ ਹੁੰਦੇ ਆ, ਉਹਨਾਂ ਦੇ ਵਿੱਚ ਕੋਈ ਕਲਾ ਹੁੰਦੀ ਹੈ। ਇਹਨਾਂ ਨੂੰ ਮੇਰੇ ਗੁਣ ਦਾ ਪਤਾ ਨਹੀਂ, ਮੇਰੇ ਸਰੀਰ ਵਿੱਚ ਅੱਠ ਵਲ ਪੈਂਦੇ, ਮੈਨੂੰ ਰੱਬ ਨੇ ਬਣਾਇਆ ਹੀ ਐਸਾ। ਤੇ ਵੇਖ ਕੇ ਹੱਸਦੇ ਪਏ ਆ। ਫਿਰ ਕਹਿੰਦੇ ਦੱਸ ਤੇਰੇ ਮਨ ਦਾ ਸਵਾਲ ਕੀ, ਭਰਮ ਕੀ? ਉਹਨੇ ਆਖਿਆ ਇਹ ਸੱਚ ਕਿ ਉਹ ਸੱਚ। ਉਹਨੇ ਆਖਿਆ ਰਾਜਨ ਵੀ ਤੈਨੂੰ ਦੱਸਾਂਗਾ ਮੈਂ ਤਾਂ ਜੇ ਤੂੰ ਸਾਰੀ ਗੱਲ ਦੱਸੇਂਗਾ, ਜੇ ਤੂੰ ਆਪ ਦੱਸ ਦੇਂਗਾ ਤੇ ਠੀਕ ਹੈ, ਨਹੀਂ ਤੇ ਮੈਂ ਦੱਸ ਦਿਆਂਗਾ ਵੀ ਗੱਲ ਹੈ ਕੀ ਹੈ। ਜੇ ਮੇਰੇ ਮੂੰਹੋਂ ਲੋਕ ਸੁਣਨਗੇ ਗੱਲ ਹੋਰ ਹੋਏਗੀ, ਤੂੰ ਆਪ ਦੱਸ ਦੇਂਗਾ ਤੇ ਗੱਲ ਹੋਰ ਹੋਏਗੀ।
ਫਿਰ ਰਾਜੇ ਨੇ ਜਦੋਂ ਆਖਿਆ ਵੀ ਨਹੀਂ, ਇਹ ਦੱਸ ਇਹ ਸੱਚ ਕਿ ਉਹ ਸੱਚ? ਉਹਨੇ ਆਖਿਆ ਨਾ ਇਹ ਸੱਚ ਨਾ ਉਹ ਸੱਚ। ਫਿਰ ਰਾਜੇ ਨੇ ਦੱਸੀ ਸਾਰੀ ਗੱਲ। ਹੁਣ ਰਾਜਾ ਕਹਿੰਦਾ ਵੀ ਮੈਨੂੰ ਘੋੜੇ ਤੇ ਚੜ੍ਹਦਿਆਂ ਜੇ ਤੂੰ ਉਪਦੇਸ਼ ਦੇ ਦੇਣਾ ਤੇ ਮੈਂ ਤੈਨੂੰ ਗੁਰੂ ਮੰਨ ਲਵਾਂਗਾ। ਉਹਨੇ ਆਖਿਆ ਫਿਰ ਜੇ ਗੁਰੂ ਧਾਰਨ ਕਰਨਾ ਹੋਵੇ ਤੇ ਕੁਝ ਅਰਪਣ ਕਰਨਾ ਪੈਂਦਾ। ਉਹਨੇ ਆਖਿਆ ਵੀ ਮੈਂ ਮਨ ਤੈਨੂੰ ਅਰਪਣ ਕੀਤਾ। ਜਦੋਂ ਮਨ ਅਰਪਣ ਕਰ ਦਿੱਤਾ, ਘੋੜੇ ਤੇ ਚੜ੍ਹਨ ਲੱਗਾ ਤੇ ਅਸ਼ਟਾਬਕਰ ਨੇ ਆਖਿਆ ਨਾ, ਘੋੜੇ ਤੇ ਨਹੀਂ ਚੜ੍ਹਨਾ। ਉਹਨੇ ਆਖਿਆ ਕਿਉਂ ਨਾ ਚੜ੍ਹਾਂ? ਤੇ ਰਾਜੇ ਅਸ਼ਟਾਬਕਰ ਕਹਿੰਦਾ ਤੈਨੂੰ ਕਿਹਨੇ ਆਖਿਆ ਘੋੜੇ ਤੇ ਚੜ੍ਹਨ ਵਾਸਤੇ? ਉਹਨੇ ਆਖਿਆ ਮੇਰਾ ਮਨ ਕਹਿੰਦਾ ਵੀ ਘੋੜੇ ਤੇ ਚੜ੍ਹੀਏ। ਉਹਨੇ ਆਖਿਆ ਤੇਰਾ ਮਨ ਹੁਣ ਮੇਰੇ ਹਵਾਲੇ ਕੀਤਾ ਹੋਇਆ, ਤੂੰ ਮਨ ਮੈਨੂੰ ਭੇਟ ਕੀਤਾ ਹੈ, ਜਿੰਨਾ ਚਿਰ ਤੇਰੇ ਮਨ ਨੂੰ ਮੈਂ ਨਹੀਂ ਹੁਕਮ ਕਰਦਾ ਤੂੰ ਘੋੜੇ ਤੇ ਨਹੀਂ ਚੜ੍ਹ ਸਕਦਾ, ਇਹ ਮੇਰਾ ਤਨ ਹੈ। ਉਹਨੇ ਆਖਿਆ ਜੇ ਮਨ ਕਮਾਂਡ ਦੇਗਾ, ਮਨ ਆਗਿਆ ਦੇਗਾ ਤੇ ਤਨ ਹਰਕਤ ਕਰਦਾ ਹੈ। ਉਹਨੇ ਆਖਿਆ ਧਨ, ਉਹਨੇ ਆਖਿਆ ਧਨ ਵੀ ਤਾਂ ਹੀ ਹੈ ਜੇ ਮਨ ਤੇ ਤਨ ਦੋਵੇਂ ਬੰਦੇ ਦੇ ਆਗਿਆ ਦੇ ਵਿੱਚ ਹੋਣ, ਬੰਦੇ ਦਾ ਮਨ ਤੰਦਰੁਸਤ ਹੋਵੇ, ਤਨ ਤੰਦਰੁਸਤ ਹੋਵੇ, ਤਨ ਧਨ ਹੀ ਫਿਰ ਫਾਇਦੇ ਦਾ, ਨਹੀਂ ਤੇ ਧਨ ਦਾ ਕੀ ਕਰਨਾ। ਉਹਨੇ ਆਖਿਆ ਤੂੰ ਮਨ ਮੈਨੂੰ ਦੇ ਚੁੱਕਾ, ਜਿੰਨਾ ਚਿਰ ਮੈਂ ਨਹੀਂ ਹੁਕਮ ਕਰਦਾ ਤੂੰ ਘੋੜੇ ਤੇ ਨਹੀਂ ਚੜ੍ਹ ਸਕਦਾ। ਫਿਰ ਉਹਨੂੰ ਗਿਆਨ ਹੋ ਗਿਆ ਵੀ ਮਨ ਜਦੋਂ ਗੁਰੂ ਨੂੰ ਭੇਟ ਕਰ ਦਈਏ ਨਾ, ਫਿਰ ਗੱਲ ਬਣਦੀ ਹੈ ਜੀਵਨ ਦੇ ਵਿੱਚ। ਇਸ ਕਰਕੇ ਮਹਾਰਾਜ ਸਾਹਿਬ ਕਿਰਪਾ ਕਰਦੇ, ਜਦੋਂ ਕਿਰਪਾ ਹੋ ਗਈ ਤਉ ਬਿਧ ਨੀਕੀ ਖਟਾਨੀ, ਫਿਰ ਚੰਗੀ ਮੱਤ ਜੀਵਨ ਵਿੱਚ ਖੱਟੀ ਜਾਏਗੀ। ਜੀਅ ਕੀ ਏਕੈ ਹੀ ਪੈਮਾਨੀ, ਇੱਕ ਹੀ ਅਕਾਲ ਪੁਰਖ ਪਰਮਾਤਮਾ ਦੇ ਦੁਆਰੇ ਤੇ ਇਸ ਜੀਵ ਦੀ ਮੰਨੀ ਜਾਣੀ ਹੈ, ਸੁਣੀ ਜਾਣੀ ਹੈ। ਇਸ ਤੋਂ ਇਲਾਵਾ ਜਿੱਥੇ ਮਰਜ਼ੀ ਬੰਦਾ ਮੜੀਆਂ ਮਸਾਣਾ ਤੇ ਨੱਕ ਰਗੜ ਲਏ, ਨਹੀਂ ਬਾਤ ਬਣੇਗੀ। ਅਵਰ ਯਤਨ ਕਰ ਰਹੇ ਬਹੁ ਤੇਰੇ, ਹੇ ਅਕਾਲ ਪੁਰਖ ਪਰਮਾਤਮਾ ਜੀ, ਅਵਰ ਯਤਨ ਕਰ ਰਹੇ ਬਹੁ ਤੇਰੇ। ਹੋਰ ਇਸ ਸੰਸਾਰ ਦੇ ਉੱਤੇ ਬਹੁਤ ਰਿਸ਼ੀ ਮੁਨੀ, ਬਹੁਤ ਸਿੱਧ ਜੋਗੀ ਹੋਏ ਐ, ਜਿਨ੍ਹਾਂ ਨੇ ਬੜੇ ਯਤਨ ਕੀਤੇ, ਤਿਨ ਤਿਲ ਨੀ ਕੀਮਤ ਜਾਣੀ, ਪਰ ਉਹ ਪਰਮਾਤਮਾ ਦੀ ਤਿਲ ਮਾਤਰ ਵੀ ਕਹਿ ਲਈਏ ਵੀ ਕੀਮਤ ਨਹੀਂ ਜਾਣ ਸਕੇ। ਐਡਾ ਬੇਅੰਤ, ਐਡੀ ਸਮਰੱਥਾ ਹੈ ਅਕਾਲ ਪੁਰਖ ਪਰਮਾਤਮਾ ਦੀ। ਕਹਿਣ ਨਾ ਜਾਈ ਤੇਰੀ ਤਿਲ ਵਡਿਆਈ, ਐਸੀ ਪਰਮਾਤਮਾ ਦੀ ਵਡਿਆਈ ਹੈ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਪਰਮਾਤਮਾ ਦਾ ਨਾਮ ਅੰਮ੍ਰਿਤ ਹੈ, ਮੌਤ ਤੋਂ ਜੰਮਣ ਮਰਨ ਤੋਂ ਰਹਿਤ ਕਰਨ ਵਾਲਾ ਨਿਰਮੋਲਕ ਹੀਰਾ, ਜਿਹਦੀ ਕੋਈ ਕੀਮਤ ਨਹੀਂ, ਕੋਈ ਮੁੱਲ ਨਹੀਂ ਹੈ, ਉਹ ਹੀਰਾ ਰਤਨ ਹੈ, ਜਵਾਹਰ ਮਾਣਕ ਹੈ। ਪਾਤਸ਼ਾਹ ਕਿਰਪਾ ਕਰਦੇ, ਗੁਰ ਦੀਨੋ ਮਨਤਾਨੀ, ਇਹ ਮੱਤ ਗੁਰੂ ਨੇ ਦਿੱਤੀ ਹੈ। ਜਿਹੜੇ ਗੁਰੂ ਵਾਲੇ ਹੋ ਗਏ ਉਹਨਾਂ ਨੂੰ ਪਤਾ ਲੱਗਾ ਵੀ ਪਰਮਾਤਮਾ ਦਾ ਨਾਮ ਕੈਸਾ ਹੈ, ਉਹਦੀ ਤਾਕਤ, ਉਹਦੀ ਸਮਰੱਥਾ ਕੈਸੀ ਹੈ। ਡਿੱਗੈ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਜਿਹੜੇ ਗੁਰੂ ਵਾਲੇ ਹੋ ਗਏ ਨਾ ਤੇ ਉਹ ਧਰਮ ਦੀ ਪੌੜੀ ਤੋਂ ਡਿੱਗਦੇ ਐ, ਦ੍ਰਿੜ ਕਰ ਰਹਿਓ ਤੇ ਨਾ ਹੀ ਡੋਲਦੇ ਐ। ਉਹ ਭਗਤੀ ਦੇ ਮਾਰਗ ਤੇ ਚੱਲਦਿਆਂ ਹੋਇਆਂ ਉਹ ਦ੍ਰਿੜ ਹੋ ਜਾਂਦੇ, ਪੱਕੇ ਇਰਾਦੇ ਵਾਲੇ ਹੋ ਜਾਂਦੇ ਐ, ਪੂਰਨ ਹੋਏ ਤ੍ਰਿਪਤਾਨੀ, ਕਿਉਂਕਿ ਉਹਨਾਂ ਦੀ ਤ੍ਰਿਪਤਾ, ਉਹ ਤ੍ਰਿਪਤ ਹੋ ਜਾਂਦੇ ਐ।
ਤ੍ਰਿਸ਼ਨਾ ਬੁਝ ਜਾਂਦੀ ਹੈ ਉਹਨਾਂ ਦੀ, ਉਹਨਾਂ ਦੀ ਸੰਸਾਰਕ ਵਿਹਾਰਾਂ ਵਾਲੀ ਪਿਆਸ ਬੁਝ ਜਾਂਦੀ, ਤ੍ਰਿਪਤ ਹੋ ਜਾਂਦੇ। ਫਿਰ ਤਾਂ ਉਹ ਆਰੇ ਦੇ ਨਾਲ ਚੀਰੇ ਜਾਂਦੇ ਵੀ ਬਾਣੀ ਪੜ੍ਹੀ ਜਾਂਦੇ, ਭਾਵੇਂ ਦੋ ਟੋਟੇ ਹੋ ਜਾਂਦੇ, ਉਹਨਾਂ ਟੋਟਿਆਂ 'ਚੋਂ ਹੀ ਆਵਾਜ਼ ਆਉਂਦੀ ਹੈ। ਭਾਵੇਂ ਬੰਦ-ਬੰਦ ਕੱਟੇ ਜਾਣ ਭਾਈ ਮਨੀ ਸਿੰਘ ਦੇ, ਫਿਰ ਉਹ ਟੁਕੜਿਆਂ ਦੇ ਵਿੱਚੋਂ ਵੀ ਗੁਰਬਾਣੀ ਦਾ ਜਾਪ ਚੱਲਦਾ ਰਹਿੰਦਾ। ਫਿਰ ਭਾਵੇਂ ਖੋਪੜੀ ਲਹਿ ਜੇ ਤੇ ਇੱਕੀ ਦਿਨ ਗੁਰਬਾਣੀ ਦੇ ਜਾਪ ਹੋਈ ਜਾਂਦੇ ਆ, ਹੋਈ ਜਾਂਦੇ ਆ। ਫਿਰ ਉਹ ਡੋਲਦੇ ਨਹੀਂ ਹੈ, ਭਾਵੇਂ ਕੁਝ ਹੋ ਜਾਏ ਸਰੀਰ ਦੇ ਨਾਲ, ਕਿਉਂਕਿ ਉਹ ਸਭ ਕੁਝ ਗੁਰੂ ਨੂੰ ਸੌਂਪ ਚੁੱਕੇ ਹੁੰਦੇ ਆ ਤੇ ਗੁਰੂ ਤੋਂ ਨਿਛਾਵਰ ਕਰਨ ਦੀ ਸਮਰੱਥਾ ਰੱਖਦੇ। ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ। ਜਦੋਂ ਐਸੀ ਸਮਰੱਥਾ ਹੋ ਜਾਂਦੀ ਫਿਰ ਮਹਾਰਾਜ ਕਹਿੰਦੇ ਓਏ ਜੋ ਬੀਚ ਹਮ ਤੁਮ ਕਛ ਹੋਤੇ, ਜਿਹੜੀ ਮੈਂ ਤੇ ਤੂੰ ਵਾਲੀ ਗੱਲ ਹੁੰਦੀ ਹੈ ਨਾ ਪਰਮਾਤਮਾ ਦੇ ਵਿੱਚ, ਫਿਰ ਮਹਾਰਾਜ ਸਾਹਿਬ ਕਹਿੰਦੇ ਹੈ ਵੀ ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ, ਉਹ ਗੱਲ ਖਤਮ ਹੋ ਜਾਂਦੀ ਹੈ। ਫਿਰ ਮਹਾਰਾਜ ਕਹਿੰਦੇ ਦੁਆਏ ਤੇ ਏਕ ਰੂਪ ਹੋਏ ਗਏ ਹੋ, ਫਿਰ ਦੋ ਤੋਂ ਇੱਕ ਰੂਪ ਹੋ ਜਾਂਦੇ ਹੈ, ਫਿਰ ਫਰਕ ਕੋਈ ਨਹੀਂ ਰਹਿੰਦਾ। ਕਿਵੇਂ ਅਲੰਕਾਰ ਮਿਲ ਥੈਲੀ ਹੋਈ ਹੈ ਤਾ ਤੇ ਕਨਕ ਵਖਾਨੀ, ਜਿਵੇਂ ਬਹੁਤ ਸਾਰੇ ਗਹਿਣੇ ਹੋਣ ਉਹਨਾਂ ਨੂੰ ਸੁਨਿਆਰ ਪਿਘਲਾ ਕੇ ਭੱਠੀ ਦੇ ਉੱਪਰ ਤੇ ਇੱਕ ਕਰ ਦੇਵੇ, ਸਾਰਿਆਂ ਸੋਨੇ ਸਾਰਿਆਂ ਨੂੰ ਪਿਘਲਾ ਕੇ ਤੇ ਇੱਕ ਗੰਢ ਬਣਾ ਦੇਵੇ, ਇੱਕੋ ਥੈਲੀ ਕਰ ਦੇਵੇ, ਤਾਂ ਤੇ ਕਣਕ ਕਣਕ ਵਖਾਨੀ, ਫਿਰ ਉਹਨਾਂ ਨੂੰ ਕੋਈ ਨਹੀਂ ਕਹੇਗਾ ਇਹ ਹਾਰ ਹੈ ਜੀ, ਇਹ ਮੁੰਦਰੀ ਹੈ, ਇਹ ਛੱਲਾ ਹੈ ਜੀ ਆਦਿਕ। ਉਹ ਕਹਿਣਗੇ ਵੀ ਇਹ ਸੋਨਾ ਹੀ ਹੈ, ਕਿਉਂਕਿ ਇਹਨਾਂ ਨੂੰ ਗਹਿਣਿਆਂ ਦਾ ਰੂਪ ਨਹੀਂ ਹੈ ਇਹਨਾਂ ਦੇ ਵਿੱਚ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਜੇ ਬੰਦਾ ਆਪਣੇ ਆਪ ਨੂੰ ਢਾਲ ਕੇ ਮੈਂ ਨੂੰ ਮਾਰ ਕੇ ਜਪ ਤਪ ਦੀ ਭੱਠੀ ਦੇ ਉੱਪਰ ਬੰਦਾ ਕੜ ਕੇ ਚੰਗੀ ਤਰ੍ਹਾਂ ਮੈਂ ਨੂੰ ਮਾਰ ਕੇ ਹਿਰਦੇ ਵਿੱਚ ਜਦੋਂ ਪਰਮਾਤਮਾ ਨਾਲ ਜੁੜ ਜਾਂਦਾ ਹੈ, ਫਿਰ ਫਰਕ ਕੋਈ ਨਹੀਂ ਰਹਿੰਦਾ। ਫਿਰ ਮਹਾਰਾਜ ਕਹਿੰਦੇ ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਣ, ਪ੍ਰਗਟਿਓ ਜੋਤ ਸਹਿਜ ਸੁਖ ਸੋਭਾ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਰੂਪੀ ਜੋਤ ਪ੍ਰਗਟ ਹੋ ਗਈ, ਜਗਦੀ ਤਾਂ ਹਰ ਇੱਕ ਦੇ ਵਿੱਚ ਹੈ ਪਰ ਪ੍ਰਗਟ ਵਿਰਲਿਆਂ ਦੇ ਹਿਰਦਿਆਂ 'ਚ ਹੁੰਦੀ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਪ੍ਰਗਟ ਹੋ ਗਈ ਸਹਿਜ ਸੁਖ ਸੋਭਾ, ਉਹਨਾਂ ਨੂੰ ਸਹਿਜੇ ਹੀ ਸਾਰੇ ਸੁੱਖ ਮਿਲ ਜਾਂਦੇ ਆ, ਦੁਨਿਆਵੀ, ਸੰਸਾਰਕ, ਪਰਲੋਕ ਦੇ ਦਰਗਾਹ ਦੇ ਸੁੱਖ। ਬਾਜੇ ਅਨਹਦ ਬਾਣੀ ਤੇ ਅਨਹਦ ਨਾਦ ਜਿਹੜੇ ਵੱਜਦੇ ਐ, ਜਿਹੜੇ ਸੰਸਾਰੀ ਸੰਗੀਤ ਨਾਲੋਂ ਕਿਤੇ ਉੱਪਰ ਹੈ। ਸੰਸਾਰੀ ਸੰਗੀਤ ਤਾਂ ਬੰਦੇ ਦੇ ਬੰਦੇ ਵਿੱਚ ਵਿਕਾਰ ਕਈ ਵਾਰੀ ਪੈਦਾ ਕਰ ਦਿੰਦਾ, ਪਰ ਜਿਨ੍ਹਾਂ ਨੇ ਬਾਣੀ ਨੂੰ ਸਮਝਿਆ, ਬਾਣੀ ਨੂੰ ਗਾਇਆ ਹੈ ਭਾਵਨਾ ਦੇ ਨਾਲ, ਉਹਨਾਂ ਦੇ ਹਿਰਦਿਆਂ ਦੇ ਵਿੱਚ ਜਿਹੜੇ ਅਨਹਦ ਨਾਦ ਵੱਜੇ ਹੈ। ਕਹੋ ਨਾਨਕ ਨਿਹਚਲ ਘਰ ਬਾਧਿਓ, ਫਿਰ ਗੁਰੂ ਨੇ ਉਹਨਾਂ ਨੂੰ ਉਸ ਘਰ ਵਿੱਚ ਬੰਨ ਲਿਆ, ਰੱਖ ਲਿਆ ਜਿਹੜਾ ਸਦਾ ਚੱਲਣ ਵਾਲਾ ਹੈ, ਜਿਹਨੂੰ ਕੋਈ ਢਾਹ ਨਹੀਂ ਸਕਦਾ, ਜਿਹਦੇ ਤੇ ਕੋਈ ਕਬਜ਼ਾ ਨਹੀਂ ਕਰ ਸਕਦਾ, ਉਹ ਸਦਾ ਰਹਿਣ ਵਾਲਾ ਘਰ ਹੈ। ਜਿਹਦੇ ਬਾਬਤ ਪਾਤਸ਼ਾਹ ਕਹਿੰਦੇ ਅਬ ਚੱਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ, ਗੁਰ ਕੀਓ ਬੰਧਾਨੀ। ਐਸੇ ਘਰ ਵਿੱਚ ਬੰਨਣ ਵਾਲੇ ਕੌਣ ਹੈ? ਪੂਰਨ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ, ਜਿਹਨੇ ਆਪਣਾ ਸਭ ਕੁਝ ਗੁਰੂ ਸਾਹਿਬ ਨੂੰ ਸਮਰਪਿਤ ਕੀਤਾ ਹੈ, ਤੇ ਮਹਾਰਾਜ ਸਾਹਿਬ ਕਮੀ ਵੀ ਕੋਈ ਨਹੀਂ ਆਉਣ ਦਿੰਦੇ ਤੇ ਪਾਤਸ਼ਾਹ ਆਪਣੇ ਨਾਲੋਂ ਫਿਰ ਸਿੱਖ ਨੂੰ ਦੂਰ ਵੀ ਨਹੀਂ ਹੋਣ ਦਿੰਦੇ। ਭੁੱਲਣਹਾਰ ਆ ਗੁਰੂ ਸਾਹਿਬ ਜੀ, ਬਖਸ਼ਣਹਾਰ ਨੇ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਉਪਦੇਸ਼ ਰੂਪੀ ਪੱਲਾ ਪਕੜ ਕੇ ਸੰਸਾਰ ਸਾਗਰ ਤੋਂ ਪਾਰ ਲੰਘੀਏ ਜੀ। ਸੋ ਸਾਰੀ ਸੰਗਤ ਗੁਰੂ ਚਰਨਾਂ ਵਿੱਚ ਨਮਸਕਾਰ ਕਰੋ ਜੀ। ਗੁਰੂ ਸਾਹਿਬ ਜੀ ਨੂੰ ਸੀਸ ਝੁਕਾ ਕੇ ਗੁਰੂ ਕੇ ਲੰਗਰਾਂ ਵਿੱਚ ਪਹੁੰਚੋ। ਸੇਵਕ ਪਰਿਵਾਰ ਵੱਲੋਂ ਸੰਗਤਾਂ ਨੂੰ ਜਲ ਪਾਣੀ ਛਕਾਉਣ ਦੀ ਸੇਵਾ ਨਿਭਾਈ ਗਈ ਹੈ। ਸਾਰੀ ਸੰਗਤ ਨੂੰ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।